ਆਪਣਾ ਸ਼੍ਰੋਮਣੀ ਅਕਾਲੀ ਦਲ ਸੀ, ਜਥੇਦਾਰ ਮੋਹਨ ਸਿੰਘ ਤੁਰ ਵਰਗੇ ਬੜੇ ਬੜੇ ਇਹ ਪ੍ਰਧਾਨ ਇਹਦੇ ਚੱਲੇ ਆ ਰਹੇ। ਅੱਜ ਅਕਾਲੀ ਦਲ ਜਿਹੜਾ ਇਹ ਪਰਿਵਾਰਵਾਦ 'ਚ ਕਿਉਂ ਸਿਮਟ ਕੇ ਰਹਿ ਗਿਆ? ਕੇਵਲ ਇੱਕ ਪਰਿਵਾਰ ਦੇ ਵਿੱਚ ਹੀ ਛੇ ਛੇ ਸੱਤ ਸੱਤ ਅਹੁਦੇ ਕਿਉਂ? ਮੈਂ ਜੇ ਗੱਲ ਕਰਾਂ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਨਿਰਮਲ ਸਿੰਘ ਕਾਹਲੋਂ ਦਾ ਸੁਪੁੱਤਰ ਹੈ ਰਵੀਕਰਨ ਸਿੰਘ ਕਾਹਲੋਂ, ਉਹ ਬੈਂਕ ਦਾ ਵੀ ਚੇਅਰਮੈਨ ਆ, ਟਿਊਬਵੈੱਲ ਕਾਰਪੋਰੇਸ਼ਨ ਦਾ ਵੀ ਚੇਅਰਮੈਨ ਆ, ਯੂਥ ਦਾ ਵੀ, ਉਹਦੇ ਕੋਲ ਸੱਤ ਅਹੁਦੇ ਨੇ। ਤੁਸੀਂ ਥੱਲੇ ਵਰਕਰ ਕੰਮ ਕਰਨ ਵਾਲੇ ਸੱਤਾਂ ਜਣਿਆਂ 'ਚ ਕਿਉਂ ਨਹੀਂ ਮੰਨਦੇ? ਪਰਿਵਾਰਵਾਦ 'ਚ ਕਿਉਂ ਸਿਮਟ ਕੇ ਰਹੀ ਜਾਂਦਾ ਸਾਰਾ ਕੁਝ?
ਦੇਖੋ, ਇਹਦੇ ਚ ਡੈਮੋਕ੍ਰੈਟਿਕ ਸਿਸਟਮ 'ਚ ਤੁਸੀਂ ਕਿਸੇ ਨੂੰ ਇਹ ਤਾਂ ਕਹਿ ਨਹੀਂ ਸਕਦੇ ਕਿ ਜਿਹਦੇ ਹੱਕ 'ਚ ਕੋਈ ਹੋਵੇ।
ਜੀ
ਕਿਹੜੇ, ਮੈਨੂੰ ਇਹ ਦੱਸੋ, ਮੈਂ ਉਸ ਦਾ ਕੋਈ ਇਸ ਤਰ੍ਹਾਂ ਮਦਈ ਨਹੀਂ ਵੀ ਕਿ ਡਾਕਟਰਾਂ ਦੇ ਬੱਚੇ ਸਾਰੇ ਡਾਕਟਰ ਨਹੀਂ ਹੁੰਦੇ, ਕਿ ਜਿਹੜੇ ਫੌਜੀ ਅਫਸਰ ਨੇ ਉਹਨਾਂ ਦੇ ਬੱਚੇ ਫੌਜ 'ਚ ਨਹੀਂ ਜਾਂਦੇ, ਕਿ ਬਾਕੀ ਕਿਸੇ ਵੀ ਉਸ ਦੇਖੋ ਵਕੀਲਾਂ ਦੇ ਨੇ ਉਹਨਾਂ ਦੇ ਬੱਚੇ ਵਕੀਲ ਨਹੀਂ ਬਣਦੇ।
ਹੂੰ ਨਹੀਂ, ਪਰ ਜਿਹੜੇ ਵਰਕਰ ਤੁਹਾਡੇ ਵਾਸਤੇ ਕੰਮ ਕਰਦੇ, ਲੋਕੀ ਲੜ ਲੜ ਮਰ ਜਾਂਦੇ ਥੱਲੇ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀਆਂ ਬਣੀਆਂ।
ਨਹੀਂ ਨਹੀਂ, ਮੇਰੀ ਗੱਲ ਇੱਕ ਮਿੰਟ, ਇੱਕ ਉਹਨਾਂ ਵਰਕ ਮੈਂ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਸਹਿਮਤ
ਇੱਕ ਮਿੰਟ ਢੀਂਡਸਾ ਸਾਹਿਬ, ਪਰਿਵਾਰ ਦੇ ਵਿੱਚ ਚਾਚੇ ਭਤੀਏ ਦਾ ਖੂਨ ਬੋਲਣ ਨਹੀਂ ਰਹਿ ਗਿਆ ਪਾਰਟੀਬਾਜ਼ੀ ਕਰਕੇ, ਤੇ ਤੁਸੀਂ ਉੱਪਰ ਸਾਰਾ ਹੀ ਤੇ ਜੰਮਣ ਮਰਨ ਵੀ ਤੁਹਾਡੇ ਇਕੱਠੇ ਸਾਰਿਆਂ ਦੇ, ਜਿਹੜੀਆਂ ਦੂਜਿਆਂ ਦੇ ਇੱਕ ਦੂਜੇ ਜਾਣ ਹੋਣ। ਪਿੰਡਾਂ 'ਚ ਲੋਕ ਲੜ ਲੜ ਮਰ ਜਾਂਦੇ, ਪਿੰਡਾਂ ਦੇ ਨੌਜਵਾਨਾਂ ਨੂੰ, ਵਰਕਰਾਂ ਨੂੰ ਕਿਉਂ ਨਹੀਂ ਗਾੜੀ ਲਾਉਂਦੇ? ਇੱਕ ਬੰਦੇ ਕੋਲ ਸੱਤ ਅਹੁਦੇ ਹੋਣੇ, ਉਹ ਸੱਤਾਂ ਬੰਦਿਆਂ 'ਚ ਨਹੀਂ ਵੰਡੇ ਜਾਂਦੇ? ਕੀ ਉਸ ਹਲਕੇ 'ਚ ਕੋਈ ਬੰਦਾ ਹੋਰ ਕੰਮ ਕਰਨ ਦੇ ਲਾਇਕ ਹੀ ਨਹੀਂ?
ਨਹੀਂ, ਮੈਂ ਨਹੀਂ ਸਾਹਿਬ ਜੀ, ਮੈਂ ਤੁਹਾਡੇ ਮੈਂ ਤੁਹਾਡੇ ਨਾਲ ਸੌ ਪਰਸੈਂਟ ਸਹਿਮਤ ਨਹੀਂ ਹਾਂ।
ਹੂੰ
ਮੈਂ ਤੁਹਾਡੀ ਗੱਲ ਨਾਲ ਬਹੁਤ ਹੱਦ ਤੱਕ ਸਹਿਮਤ ਵੀ ਹਾਂ, ਲੇਕਿਨ ਜਦੋਂ ਆ ਕੇ ਉੱਥੇ ਕੋਈ ਸਿਸਟਮ ਬਣਦਾ, ਉਹਦੇ ਚ ਆ ਕੇ ਸਾਰੀ ਬੰਦੇ ਉੱਥੇ ਫਰਜ਼ ਕਰੋ ਯੂਥ ਕਹਿੰਦਾ ਜੀ ਸਾਨੂੰ ਇਹਨੂੰ ਬਣਾਓ ਯੂਥ ਦਾ ਪ੍ਰਧਾਨ,
ਹੂੰ ਹੂੰ ਜੀ
ਉਹਨੂੰ ਤੁਸੀਂ ਕਿਵੇਂ ਕਹੋ ਇਹਨੂੰ ਅਸੀਂ ਨਹੀਂ ਬਣਾਉਣਾ?
ਨਹੀਂ, ਇਹ ਤੇ ਉੱਪਰੋਂ ਉਹਦੇ ਇਹ ਇਹ ਗੱਲ ਤੇ ਜਿਹੜੀ ਢੀਂਡਸਾ ਸਾਹਿਬ, ਅਸੀਂ ਅਸੀਂ ਇਸ ਗੱਲ ਨਾਲ ਜਾਂ ਲੋਕ ਵੀ ਇਸ ਗੱਲ ਨਾਲ ਸਹਿਮਤ ਨਹੀਂ, ਕਿਉਂਕਿ ਹਰ ਪਰਿਵਾਰ ਦੇ ਵਿੱਚ ਤੁਸੀਂ ਕੋਈ ਵੇਖ ਲਓ। ਹੁਣ ਮੈਂ ਜੇ ਸਿੱਧਾ ਹੀ ਕਹਾਂ, ਤੁਸੀਂ ਰਾਜ ਸਭਾ ਮੈਂਬਰ ਹੋ, ਤੁਹਾਡਾ ਪੁੱਤਰ ਜਿਹੜਾ ਵਾ ਉਹ ਕੈਬਨਿਟ ਮੰਤਰੀ ਆ, ਤੁਹਾਡੇ ਪਰਿਵਾਰ 'ਚ ਹੋਰ ਵੀ ਉਹਦਾ ਹੋ ਸਕਦਾ ਵਾ। ਹੋਰ ਹਲਕੇ ਦੇ ਵਿੱਚ ਜਾਂ ਹੋਰ ਨੌਜਵਾਨਾਂ ਨੂੰ ਤੁਸੀਂ ਕਿਉਂ ਨਹੀਂ ਅੱਗੇ ਲਿਆ ਰਹੇ? ਕੇਵਲ ਲੀਡਰਾਂ ਦੇ ਬੱਚੇ ਲੀਡਰ ਬਣ ਰਹੇ ਨੇ, ਕੋਈ ਦੂਜਾ ਤੇ ਉੱਠ ਹੀ ਨਹੀਂ ਰਿਹਾ, ਕਿਸੇ ਨੂੰ ਉੱਠਣ ਨਹੀਂ ਦਿੱਤਾ ਜਾ ਰਿਹਾ।
ਮੇਰੀ ਦੇਖੋ ਗੱਲ ਇਹ ਹੈ, ਮੈਂ ਕਿਹੜੀ ਜਗ੍ਹਾ ਨਹੀਂ ਹੈ ਜੀ ਸਾਰੀ ਦੁਨੀਆ 'ਚ, ਕਿਹੜੀ ਦੱਸੋ ਕਿਹੜੀ ਜਗ੍ਹਾ ਨਹੀਂ ਹੈ?
ਜਿੱਦਾਂ ਹੁਣ ਆਮ ਆਮ ਆਦਮੀ ਪਾਰਟੀ
ਨਹੀਂ, ਅਸੀਂ ਗੱਲ
ਨਹੀਂ ਨਹੀਂ,
ਕਹਿ ਰਹੀ ਹੈ ਇੱਕ ਘਰ 'ਚ ਦੋ ਟਿਕਟਾਂ ਨਹੀਂ ਦੇਵਾਂਗੇ,
ਹੁਣ ਵਕਤ ਆਊਗਾ, ਦੇਖ ਲਿਓ ਤੁਸੀਂ ਉਹਨਾਂ ਦਾ।
ਅਜੇ ਤੱਕ ਉਹਨਾਂ ਦਿੱਤੀਆਂ ਨਹੀਂ ਜਦੋਂ ਹੋਇਆ।
ਅਜੇ ਟਿਕਟ ਅਜੇ ਟਿਕਟ ਵੰਡੇ ਹੀ ਨਹੀਂ ਗਏ ਕੋਈ ਦਿੱਲੀ 'ਚ ਕੋਈ ਪਹਿਲੀ ਵਾਰ ਉਹਦਾ ਪਹਿਲਾ ਤਜਰਬਾ ਪਹਿਲਾ ਤਜਰਬਾ ਹੈ ਦਿੱਲੀ ਤੋਂ, ਜਿਸ ਤਰ੍ਹਾਂ ਦੀ ਦਿੱਲੀ ਦੀ ਇਲੈਕਸ਼ਨ ਹੋਈ ਹੈ ਸਾਰਿਆਂ ਨੂੰ ਪਤਾ, ਗੱਲ ਤਾਂ ਹੁਣ ਪਤਾ ਲੱਗੇਗਾ ਆਮ ਆਦਮੀ।
ਨਹੀਂ, ਦਿੱਲੀ 'ਚ ਉਹਨਾਂ ਇਲੈਕਸ਼ਨ ਲੜੀ ਹੈ, ਦਿੱਲੀ 'ਚ ਕੋਈ ਇੱਕ ਪਰਿਵਾਰ 'ਚ ਦੋ ਜਾਂ ਚਾਰ ਟਿਕਟਾਂ ਦਿੱਤੀਆਂ।
ਉਹਨੂੰ ਤੁਸੀਂ ਕਿਵੇਂ ਕਹੋ ਇਹਨੂੰ ਅਸੀਂ ਨਹੀਂ ਬਣਾਉਣਾ?
ਨਹੀਂ, ਇਹ ਤੇ ਉੱਪਰੋਂ ਉਹਦੇ ਇਹ ਇਹ ਗੱਲ ਤੇ ਜਿਹੜੀ ਢੀਂਡਸਾ ਸਾਹਿਬ, ਅਸੀਂ ਅਸੀਂ ਇਸ ਗੱਲ ਨਾਲ ਜਾਂ ਲੋਕ ਵੀ ਇਸ ਗੱਲ ਨਾਲ ਸਹਿਮਤ ਨਹੀਂ, ਕਿਉਂਕਿ ਹਰ ਪਰਿਵਾਰ ਦੇ ਵਿੱਚ ਤੁਸੀਂ ਕੋਈ ਵੇਖ ਲਓ। ਹੁਣ ਮੈਂ ਜੇ ਸਿੱਧਾ ਹੀ ਕਹਾਂ, ਤੁਸੀਂ ਰਾਜ ਸਭਾ ਮੈਂਬਰ ਹੋ, ਤੁਹਾਡਾ ਪੁੱਤਰ ਜਿਹੜਾ ਵਾ ਉਹ ਕੈਬਨਿਟ ਮੰਤਰੀ ਆ, ਤੁਹਾਡੇ ਪਰਿਵਾਰ 'ਚ ਹੋਰ ਵੀ ਉਹਦਾ ਹੋ ਸਕਦਾ ਵਾ। ਹੋਰ ਹਲਕੇ ਦੇ ਵਿੱਚ ਜਾਂ ਹੋਰ ਨੌਜਵਾਨਾਂ ਨੂੰ ਤੁਸੀਂ ਕਿਉਂ ਨਹੀਂ ਅੱਗੇ ਲਿਆ ਰਹੇ? ਕੇਵਲ ਲੀਡਰਾਂ ਦੇ ਬੱਚੇ ਲੀਡਰ ਬਣ ਰਹੇ ਨੇ, ਕੋਈ ਦੂਜਾ ਤੇ ਉੱਠ ਹੀ ਨਹੀਂ ਰਿਹਾ, ਕਿਸੇ ਨੂੰ ਉੱਠਣ ਨਹੀਂ ਦਿੰਦੇ।
ਮੇਰੀ ਦੇਖੋ
ਇੱਕ ਬੰਦੇ ਕੋਲ ਸੱਤ ਅਹੁਦੇ ਹੋਣੇ, ਉਹ ਸੱਤਾਂ ਬੰਦਿਆਂ 'ਚ ਨਹੀਂ ਵੰਡੇ ਜਾਂਦੇ? ਕੀ ਉਸ ਹਲਕੇ 'ਚ ਕੋਈ ਬੰਦਾ ਹੋਰ ਕੰਮ ਕਰਨ ਦੇ ਲਾਇਕ ਹੀ ਨਹੀਂ?
ਮੈਂ ਨਹੀਂ ਸਾਹਿਬ ਜੀ, ਮੈਂ ਤੁਹਾਡੇ ਮੈਂ ਤੁਹਾਡੇ ਨਾਲ ਸੌ ਪਰਸੈਂਟ ਸਹਿਮਤ ਨਹੀਂ ਹਾਂ।
ਹੂੰ
ਮੈਂ ਤੁਹਾਡੀ ਗੱਲ ਨਾਲ ਬਹੁਤ ਹੱਦ ਤੱਕ ਸਹਿਮਤ ਵੀ ਹਾਂ, ਲੇਕਿਨ ਜਦੋਂ ਆ ਕੇ ਉੱਥੇ ਕੋਈ ਸਿਸਟਮ ਬਣਦਾ, ਉਹਦੇ ਚ ਆ ਕੇ ਸਾਰੀ ਬੰਦੇ ਉੱਥੇ ਫਰਜ਼ ਕਰੋ ਯੂਥ ਕਹਿੰਦਾ ਜੀ ਸਾਨੂੰ ਇਹਨੂੰ ਬਣਾਓ ਯੂਥ ਦਾ ਪ੍ਰਧਾਨ।
ਹੂੰ ਹੂੰ ਜੀ। ਆਪਣਾ ਸ਼੍ਰੋਮਣੀ ਅਕਾਲੀ ਦਲ ਸੀ, ਜਥੇਦਾਰ ਮੋਹਨ ਸਿੰਘ ਤੁਰ ਵਰਗੇ ਬੜੇ ਬੜੇ ਪ੍ਰਧਾਨ ਇਹਦੇ ਚੱਲੇ ਆ ਰਹੇ। ਅੱਜ ਅਕਾਲੀ ਦਲ ਜਿਹੜਾ ਇਹ ਪਰਿਵਾਰਵਾਦ 'ਚ ਕਿਉਂ ਸਿਮਟ ਕੇ ਰਹਿ ਗਿਆ? ਕੇਵਲ ਇੱਕ ਪਰਿਵਾਰ ਦੇ ਵਿੱਚ ਹੀ ਛੇ ਛੇ ਸੱਤ ਸੱਤ ਅਹੁਦੇ ਕਿਉਂ? ਮੈਂ ਜੇ ਗੱਲ ਕਰਾਂ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਨਿਰਮਲ ਸਿੰਘ ਕਾਹਲੋਂ ਦਾ ਸੁਪੁੱਤਰ ਹੈ ਰਵੀਕਰਨ ਸਿੰਘ ਕਾਹਲੋਂ, ਉਹ ਬੈਂਕ ਦਾ ਵੀ ਚੇਅਰਮੈਨ ਆ, ਟਿਊਬਵੈੱਲ ਕਾਰਪੋਰੇਸ਼ਨ ਦਾ ਵੀ ਚੇਅਰਮੈਨ ਆ, ਯੂਥ ਦਾ ਵੀ, ਉਹਦੇ ਕੋਲ ਸੱਤ ਅਹੁਦੇ ਨੇ। ਤੁਸੀਂ
ਬਾਕੀ ਕਿਸੇ ਵੀ ਉਸ ਦੇਖੋ ਵਕੀਲਾਂ ਦੇ ਨੇ, ਉਹਨਾਂ ਦੇ ਬੱਚੇ ਵਕੀਲ ਨਹੀਂ ਬਣਦੇ।
ਨਹੀਂ, ਪਰ ਜਿਹੜੇ ਵਰਕਰ ਤੁਹਾਡੇ ਵਾਸਤੇ ਕੰਮ ਕਰਦੇ, ਲੋਕੀ ਲੜ ਲੜ ਮਰ ਜਾਂਦੇ ਥੱਲੇ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀਆਂ ਬਣੀਆਂ।
ਨਹੀਂ ਨਹੀਂ ਮੇਰੀ ਗੱਲ ਇੱਕ ਮਿੰਟ, ਇੱਕ ਉਹਨਾਂ ਵਰਕ ਮੈਂ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਸਹਿਮਤ।
ਇੱਕ ਮਿੰਟ ਢੀਂਡਸਾ ਸਾਹਿਬ, ਪਰਿਵਾਰ ਦੇ ਵਿੱਚ ਚਾਚੇ ਭਤੀਏ ਦਾ ਕੂਣ ਬੋਲਣ ਨਹੀਂ ਰਹਿ ਗਿਆ ਪਾਰਟੀਬਾਜ਼ੀ ਕਰਕੇ, ਤੇ ਤੁਸੀਂ ਉੱਪਰ ਸਾਰਾ ਹੀ ਤੇ ਜੰਮਣ ਮਰਨ ਵੀ ਤੁਹਾਡੇ ਇਕੱਠੇ ਸਾਰਿਆਂ ਦੇ, ਜਿਹੜੀਆਂ ਦੂਜਿਆਂ ਦੇ ਇੱਕ ਦੂਜੇ ਜਾਣ ਹੁਣ ਪਿੰਡਾਂ 'ਚ ਲੋਕ ਲੜ ਲੜ ਮਰ ਜਾਂਦੇ। ਪਿੰਡਾਂ ਦੇ ਨੌਜਵਾਨਾਂ ਨੂੰ, ਵਰਕਰਾਂ ਨੂੰ ਕਿਉਂ ਨਹੀਂ ਥੱਲੇ ਵਰਕਰ ਕੰਮ ਕਰਨ ਵਾਲੇ ਸੱਤਾਂ ਜਣਿਆਂ 'ਚ ਕਿਉਂ ਨਹੀਂ ਮੰਨਦੇ? ਪਰਿਵਾਰਵਾਦ 'ਚ ਕਿਉਂ ਸਿਮਟ ਕੇ ਰਹੀ ਜਾਂਦਾ ਸਾਰਾ ਕੁਝ?
ਦੇਖੋ, ਇਹਦੇ ਚ ਡੈਮੋਕ੍ਰੈਟਿਕ ਸਿਸਟਮ 'ਚ ਤੁਸੀਂ ਕਿਸੇ ਨੂੰ ਇਹ ਤਾਂ ਕਹਿ ਨਹੀਂ ਸਕਦੇ ਕਿ ਜਿਹਦੇ ਹੱਕ 'ਚ ਕੋਈ ਹੋਵੇ।
ਜੀ
ਕਿਹੜੇ ਮੈਨੂੰ ਇਹ ਦੱਸੋ, ਮੈਂ ਉਸ ਦਾ ਕੋਈ ਇਸ ਤਰ੍ਹਾਂ ਮਦਈ ਨਹੀਂ ਵੀ ਕਿ ਡਾਕਟਰਾਂ ਦੇ ਬੱਚੇ ਸਾਰੇ ਡਾਕਟਰ ਨਹੀਂ ਹੁੰਦੇ, ਕਿ ਜਿਹੜੇ ਫੌਜੀ ਅਫਸਰ ਨੇ ਉਹਨਾਂ ਦੇ ਬੱਚੇ ਫੌਜ 'ਚ ਨਹੀਂ ਜਾਂਦੇ, ਕਿ।
ਹੂੰ।